ਨੰਦਾ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਰੇ ਆਏ ਸਾਡੀ ਫਿਲਮ ਸ਼ੌਂਕੀ ਸਰਦਾਰ 16 ਮਈ ਨੂੰ ਆਉਣ ਵਾਲੇ ਸ਼ੁੱਕਰਵਾਰ ਰਿਲੀਜ਼ ਹੋਣ ਵਾਲੀ ਹੈ ਤੇ ਬਾਈ ਹੋਰਾਂ ਨਾਲ ਮੇਰੀ ਪਹਿਲੀ ਫਿਲਮ ਹੈ ਤੇ ਇਹਨਾਂ ਬੀਬੀਆਂ ਨਾਲ ਵੀ ਪਹਿਲੀ ਹੈ ਤੇ ਅੱਜ ਗੁਰੂ ਰੰਧਾਵਾ ਨਹੀਂ ਆਇਆ ਉਹ ਵੀ ਛੋਟਾ ਵੀਰ ਉਹਨਾਂ ਨਾਲ ਵੀ ਪਹਿਲੀ ਦਫਾ ਕੰਮ ਕਰ ਰਹੇ ਆ ਮੈਨੂੰ ਅਕਸਰ ਮੇਰੇ ਜਾਣਕਾਰ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਾਰਿਆਂ ਨਾਲ ਕੰਮ ਕੀਤਾ ਤੁਸੀਂ ਇਕੱਠੇ ਨਹੀਂ ਆਏ ਕਦੇ ਚਲੋ ਮਾਲਕ ਨੇ ਮੌਕਾ ਦਿੱਤਾ ਅਸੀਂ ਇਕੱਠੇ ਵੀ ਆ ਰਹੇ ਹਾਂ ਤੇ ਸਾਰਿਆਂ ਨੂੰ ਬਸ ਇਲਤੀਜਾ ਕਰ ਰਹੇ ਹਾਂ ਬੇਨਤੀ ਹੈ ਕਿ ਸਾਰੇ ਪੱਤ ਚੜ ਕੇ ਸਪੋਰਟ ਕਰੋ ਔਰ ਸਾਰੀ ਸੰਗਤ ਨੂੰ ਸਾਡੇ ਭੈਣਾ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਜ਼ਰੂਰ ਫਿਲਮ ਵੇਖ ਕੇ ਆਇਓ ਮੈਂ ਮੈਂ ਚਾਚਾ ਜੀ ਬੱਗੂ ਜੀ ਦਾ ਫਿਲਮ ਦੇ ਵਿੱਚ ਔਰ ਗੁਰੂ ਰੰਧਾਵਾ ਮੇਰਾ ਬੇਟਾ ਬਣਿਆ ਇੱਕ ਕੈਰੈਕਟਰ ਹੈ ਤੇ ਬਾਕੀ ਫਿਲਮ ਦੇ ਵਿੱਚ ਪਰਿਵਾਰ ਦੀ ਬੌਂਡਿੰਗ ਔਰ ਗੁੱਸਾ ਗਿੱਲਾ ਇਹ ਜ ਵੀ ਹੈ ਥੋੜਾ ਤੇ ਬਹੁਤ ਅੱਛੀ ਕਹਾਣੀ ਹੈ ਕਿ ਆਪਨੇ ਪਰਵਾਰਿਕ ਪਰਵਾਰਿਕ ਫਿਲਮ ਦਿਖਾਈ ਹੈ ਹਾਂਜੀ ਪਰਿਵਾਰਕ ਪਰਵਾਰਕ ਵੀ ਹੈ ਔਰ ਥ੍ਰਿਲ ਵੀ ਹੈ ਐਕਸ਼ਨ ਵੀ ਹੈ ਪਰਵਾਰਿਕ ਰਿਸ਼ਤੇ ਹਾਂ ਪਰਵਾਰਿਕ ਰਿਸ਼ਤੇ ਬੜੇ ਸੋਹਣੇ ਢੰਗ ਨਾਲ ਬੌਂਡਿੰਗ ਹੈ ਜਿਵੇਂ ਪਰਿਵਾਰ ਦੇ ਵਿੱਚ ਕਿਸੇ ਵੇਲੇ ਗੁੱਸਾ ਗਿੱਲਾ ਵੀ ਹੋ ਜਾਂਦਾ ਹੈ ਲੇਕਿਨ ਉਹਨਾਂ ਦੀ ਬੌਂਡਿੰਗ ਇੰਨੀ ਸਟਰੋਂਗ ਹੈ ਕਿ ਉਹ ਗੁੱਸਾ ਗਿੱਲਾ ਮਤਲਬ ਕੋਈ ਫਰਕ ਨਹੀਂ ਪਾਉਂਦਾ ਉਹਨਾਂ ਦੇ ਵਿੱਚ ਆਖਰਕਾਰ ਉਹ ਸਭ ਮਸਲੇ ਹੱਲ ਹੋ ਜਾਂਦੇ ਆ ਕਿਉਂਕਿ ਸਾਬ ਚਾਚਾ ਭਤੀਜਾ ਦਾ ਵੈਰ ਵੀ ਕਿਨ ਵਿੱਚ ਕਾਫੀ ਦਿਖਾਇਆ ਗਿਆ ਗੁੱਸਾ ਗਿੱਲਾ ਹੁੰਦਾ ਤੇ ਔਰ ਚਾਚੇ ਦੀ ਇੱਜ਼ਤ ਭਤੀਜਾ ਦਿਲੋਂ ਕਰਦਾ ਹੁੰਦਾ ਭਾਵੇਂ ਗੁੱਸਾ ਗਿੱਲਾ ਕਿੰਨਾ ਵੀ ਹੋਵੇ ਔਰ ਆਖਰਕਾਰ ਖੈਰ ਉਹ ਦੂਰ ਹੋ ਜਾਂਦੇ ਮਸਲੇ ਲੇਕਿਨ ਇਹ ਫਿਲਮ 'ਚ ਵੇਖਿਆ ਜੇ ਕਿਉਂਕਿ ਕਈ ਨਵੇਂ ਅੰਦਾਜ਼ ਨਾਲ ਪੇਸ਼ ਕੀਤੀ ਗਈ ਹੈ ਗੱਲਬਾਤ ਸਾਹ ਪਿਤੇ ਦਾ ਬਕੂ ਮਾਨ ਰੱਖਿਆ ਸੀ ਜਾਂ ਚਾਚਾ ਭਤੀਜੇ ਦਾ ਰਿਸ਼ਤਾ ਕਿ ਕਰਦਾ ਅ ਮੇਰਾ ਤੇ ਮਤਲਬ ਸਾਡਾ ਚਾਚੇ ਭਤੀਜੇ ਦਾ ਗੁੱਸਾ ਗਿੱਲਾ ਸੀ ਉਹ ਮੇਰਾ ਬੇਟਾ ਬਣਿਆ ਉਹ ਕੋਈ ਗਲਤ ਫਹਿਮੀ ਹੋ ਜਾਂਦੀ ਹੈ ਪਰਿਵਾਰ ਦੇ ਵਿੱਚ ਪਰ ਜਿਹੜਾ ਭਤੀਜਾ ਹੈ ਉਹ ਮਤਲਬ ਅਕਸਰ ਆਪਾਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਜਿਹੜਾ ਚਾਚੇ ਭਤੀਜੇ ਦਾ ਰਿਸ਼ਤਾ ਹੁੰਦਾ ਹੈ ਨਾ ਉਹੋ ਨਾਲੇ ਤਾਂ ਇੱਕ ਯਾਰ ਚਾਚਾ ਹੁੰਦਾ ਔਰ ਨਾਲੇ ਇੱਕ ਵੱਡਿਆਂ ਵਾਲੀ ਇੱਜ਼ਤ ਹੁੰਦੀ ਹੈ ਦੋਵੇਂ ਗੱਲਾਂ ਹੀ ਹੁੰਦੀਆਂ ਉਹ ਚੀਜ਼ੇ ਦੇ ਵਿੱਚ ਵਧੀਆ ਢੰਗ ਨਾਲ ਬਖਾਈ ਜੀ ਸਰ ਬੜਾ ਟਾਈਮ ਲਾਤਾ ਨਾ ਇਕੱਠੇ ਹੋ ਤੁਸੀਂ ਵੀ ਬਹੁਤ ਫਿਲਮਾਂ ਕਰ ਲਿਆ ਬਹੁਤ ਸਾਹਮਣੇ ਬਹੁਤ ਯਾਰ ਬੋਲਦਾ ਕਿੰਦਾ ਸੋਚਿਆ ਵੀ ਇਕੱਠੇ ਹੋਣ ਦੇ ਇਕੱਠੇ ਕਰੀ ਅਸੀਂ ਤਾਂ ਚਲੋ ਇੱਕ ਆਰਟਿਸਟ ਨੇ ਤਾਂ ਕੀ ਸੋਚਣਾ ਹੁੰਦਾ ਜੀ ਜਦ ਕੋਈ ਫਿਲਮ ਵਾਲਾ ਚੰਗੀ ਕਹਾਣੀ ਲੈ ਕੇ ਆਉਂਦਾ ਉਦੋਂ ਪ੍ਰੋਗਰਾਮ ਬਣ ਜਾਂਦਾ ਹੈ ਸਾਡੇ ਕੋਲੇ ਕੋਈ ਉਸ ਤੋਂ ਪਹਿਲਾਂ ਇਕੱਠਿਆਂ ਨੂੰ ਲੈਣ ਵਾਲਾ ਕੋਈ ਆਇਆ ਹੀ ਨਹੀਂ ਤੇ ਜਦੋਂ ਆਇਆ ਤੇ ਉਦੋਂ ਇਹ ਕਿਹਨੇ ਖਾਤਾ ਨਹੀਂ ਚੱਕਿਆ ਪ੍ਰੋਡੂਸਰ ਇਹਨਾਂ ਬਜਟ ਦੇ ਬਣੇ ਨਹੀਂ ਨਹੀਂ ਇਹ ਜੀ ਕੋਈ ਗੱਲ ਨਹੀਂ ਸੀ ਇਹ ਬਾਈ ਹੋਰੀ ਚੰਗੀ ਤਰ੍ਹਾਂ ਦੱਸ ਸਕਦੇ ਕਿਉਂਕਿ ਇਹ ਪ੍ਰੋਡਕਸ਼ਨ 'ਚ ਵੀ ਜੁੜੇ ਹੋਏ ਹੈ ਸਾਰਾ ਇਹਨਾਂ ਦਾ ਹੀ ਹੈ ਤਾਮ-ਜਾਮ ਇਹ ਜੀ ਕੋਈ ਗੱਲ ਨਹੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਵਾਜ ਚੜ ਕੇ ਚੰਗੇ ਢੰਗ ਨਾਲ ਮਿਹਨਤ ਕਰਨ ਦੀ ਔਰ ਕੋਸ਼ਿਸ਼ ਕੀਤੀ ਹੈ ਕਿ ਅੱਛੀ ਫਿਲਮ ਬਣਾਈਏ ਸਾਹੂਜੀ ਚ ਕੀ ਕੀ ਤਸ ਦੇਖੇ ਨੇ ਤੱਕ ਨਸ ਭਾਈ ਗਾਣੇ ਵੱਧੂ ਐ ਮਿਊਜ਼ਿਕ ਵਧੀਆ ਐ ਬਹੁਤ ਸੋਹਣਾ ਐ ਗਾਣੇ ਮਤਲਬ ਇਹ ਆ ਵੀ ਫਿਲਮ ਦੇ ਨਾਲ ਐ ਤੁਹਾਡੇ ਆਪਣੇ ਵੀ ਨੇ ਕੀ ਗੱਲ ਸਾਰਾ ਪੰਜਾਬ ਵੀ ਆਪਣੇ ਤੁਸੀਂ ਵੀ ਆਪਣੇ ਆ ਸਾਰਾ ਕੁਝ ਆਪਣਾ ਹੀ ਐ ਇਹਦੇ ਚ ਜਿਹੜਾ ਨਾ ਸੰਗੀਤ ਐ ਉਹ ਫਿਲਮ ਚ ਖੂਬ ਕੇ ਆਲਾ ਸੰਗੀਤ ਐ ਜੀ ਤੌਰ ਤੇ ਮੈਂ ਪਹਿਲਾਂ ਵੀ ਜਦੋਂ ਅਸੀਂ ਕੰਮ ਕਰਦੇ ਹਾਂ ਫਿਲਮ ਦੇ ਦੋ ਹਿੱਸੇ ਬਣਨੇ ਪੜਦੇ ਆ ਇੱਕ ਸੰਗੀਤ ਤੇ ਇੱਕ ਕਹਾਣੀ ਤੇ ਸੰਗੀਤ ਦਾ ਜ਼ਮਾ ਸਾਡਾ ਸੀ ਕਹਾਣੀ ਦਾ ਜ਼ਮਾ ਧੀਰੇ ਜਿਹਾ ਸੀ ਸੰਗੀਤ ਨੂੰ ਬਹੁਤ ਹੁਵਾਰਾ ਪਿਆ ਦਰਸ ਲੋ ਕਿਰਦਾਰ ਹੀ ਭਾਈ ਉਹਨਾਂ ਦਾ ਤੇ ਸਾਡਾ ਕਿਰਦਾਰ ਇਸ ਤਰ੍ਹਾਂ ਦਾ ਜੇ ਇਸ ਤਰ੍ਹਾਂ ਦੇ ਖੜਕਵੇਂ ਹੀ ਗਾੜੇ ਉਹਦੇ ਕਿਸ ਤਰ੍ਹਾਂ ਵੀ ਅਨਦਰ ਡਾਇਲੈਕਟ ਜਦੋਂ ਤੁਸੀਂ ਕੌਫੀ ਦੇ ਬਹੁਤ ਹਰ ਉਸ ਫਿਲਮ ਦੇ ਵਿੱਚ ਹਨ ਬੜਾ ਬੜੇ ਦਿਮਾਗ ਦੇ ਤਹਿਤ ਵੀ ਅਸਰ ਪਾਉਂਦੇ ਡਾਇਲੈਕਟ ਅਸਲ ਚੰਨਾਈ ਜੀ ਕਈ ਫਿਲਮਾਂ ਹੁੰਦੀਆਂ ਵੀ ਜਿਹਦੇ ਵਿੱਚ ਤੁਸੀਂ ਉੱਪਰ ਉੱਪਰ ਕੇ ਡਾਇਲੌਗ ਬੋਲਦੇ ਹੋ ਕੋਈ ਕਈ ਫਿਲਮਾਂ ਹੁੰਦੀਆਂ ਵੀ ਫਿਲਮ ਦੇ ਵਿੱਚ ਕਹਾਣੀ ਚ ਗੁੰਦੀ ਵੀ ਹੁੰਦੀ ਹੈ ਗੱਲਬਾਤ ਇਸ ਤਰ੍ਹਾਂ ਤੇ ਸਾਰੀ ਫਿਲਮ ਹੀ ਤੁਹਾਨੂੰ ਅੱਛੀ ਲੱਗੇਗੀ ਔਰ ਸਾਰੀ ਗੱਲਬਾਤ ਹਰ ਸੀਨ ਹੀ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਸੋਹਣੀ ਟੰਗ ਨਾਲ ਫਿਲਮ ਆਇਆ ਗਿਆ ਧੀਰੇ ਜੀ ਨਾਲ ਮੈਂ ਇਸ ਤੋਂ ਪਹਿਲਾਂ ਵੀ ਇੱਕ ਫਿਲਮ ਕਰ ਚੁੱਕਿਆ ਮਜੈਲ ਔਰ ਉਹਨਾਂ ਦਾ ਮੇਰੇ ਖਿਆਲ ਚ ਇਸ ਟਾਈਪ ਦੀਆਂ ਫਿਲਮਾਂ ਚ ਚੰਗਾ ਉਹਨਾਂ ਦਾ ਹੱਥ ਫੁਰਦਾ ਹੈ ਤੇ ਔਰ ਖਾਸ ਤੌਰ ਤੇ ਐਕਸ਼ਨ ਸ਼ਾਮ ਜੀ ਦਾ ਆਪਣੇ ਸ਼ਾਮ ਕੌਸ਼ਲ ਸਾਹਿਬ ਦਾ ਉਹ ਤਾਂ ਫਿਰ ਟੌਪ ਦੇ ਬੰਦੇ ਜੋ ਆ ਜਾਂਦੇ ਇਹ ਸਾਰੀ ਟੀਮ ਹੀ ਬੜੀ ਅੱਛੀ ਹੈ ਜਦੋਂ ਸਾਰੇ ਅੱਛੀ ਟੀਮ ਹੋਵੇ ਮੇਰੇ ਖਿਆਲ ਦੇ ਵਿੱਚ ਚੰਗਾ ਕੰਮ ਹੋ ਜਾਂਦਾ ਹੈ। ਪਛਤੀ ਨਾ ਬਹੁਤ ਮਾਨ ਆਰਨਿੰਗ ਲੋਕੀ 40 ਤੋਂ। ਬੜੀ ਜੀ ਵਾਇਰਲ ਹੋ ਗਈ। ਅ ਬਹੁਤ ਬਹੁਤ ਜ਼ਿਆਦਾ ਸੋਨੇ ਮੈਸੇजेस ਆਉਂਦੇ ਨੇ ਜੀ। ਅ ਪਤਾ ਨਹੀਂ ਸਰ ਤੁਹਾਡੇ ਤੱਕ ਇਹ ਗੱਲ ਪਹੁੰਚੀ ਕਿ ਨਹੀਂ ਪਹੁੰਚੀ ਨਾ ਤੁਹਾਨੂੰ ਦੱਸਣਾ ਚਾਹੀਆ। ਬਹੁਤ ਜ਼ਿਆਦਾ ਨੋਕੀ ਤੇ ਲੰਦੇ ਜਾਂਦਾ। ਮੈਨੇ ਨਾ ਸਰ ਮੈਸੇਜ ਇਹ ਕਹਾਣੀ ਥੋੜੀ ਜਿਹੀ ਮੱਲੀ ਆ। ਦੇਖੋ ਵੈਸਾ ਜਦੋਂ ਕੋਈ ਵੀ ਫਿਲਮ ਬਣਦੀ ਹੈ, ਕਾਨਫਰੰਸ ਹੁੰਦੀ ਹੈ, ਆਰਟਿਸਟਾਂ ਨੂੰ ਉਹ ਬਿਠਾਇਆ ਜਾਂਦਾ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਵੈਸੇ ਡਾਇਰੈਕਟਰ ਚਾਹੀਦੇ ਸੀ ਅੱਜ ਹਾਂਜੀ ਹਰ ਕਾਨਫਰੰਸ 'ਚ ਚਾਹੀਦੇ ਆ ਕਿਉਂਕਿ ਜਿੱਦਾਂ ਹੁਣ ਲੱਗੂ ਬਾਈ ਉਹਨੇ ਆਪਣੇ ਰੋਲ ਬਾਰੇ ਦੱਸ ਸਕਦੇ ਆ ਬਹੁਤ ਹੀ ਕਹਾਣੀ ਰਿਵੀਲ ਕਰ ਸਕਦੇ ਫਿਰ ਉਹਨਾਂ ਨੂੰ ਵੀ ਕਈ ਵਾਰੀ ਇਤਰਾਜ਼ ਹੁੰਦਾ ਤੇ ਸੰਗੀਤ ਬਾਰੇ ਮੈਂ ਖਾਸ ਕਰਕੇ ਦੱਸ ਸਕਦਾ ਕਿਹੜਾ ਆਪਾਂ ਗਾਣੇ ਕਰਦੇ ਆ ਔਰ ਇੱਕ ਕੁੜੀਆਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਹਾਂ ਪਰ ਜਿਹੜਾ ਸਾਡਾ ਪੰਜਾਬੀ ਸਿਨੇਮਾ ਨਾ ਉਹਦੇ 'ਚ ਕੁਝ ਹੱਦਾਂ ਐ ਜਿੱਦਾਂ ਕਾਮੇਡੀਆ ਫਿਲਮਾਂ ਜ਼ਿਆਦਾ ਬਣਦੀਆਂ ਉਹ ਛੇਤੀ ਪ੍ਰਵਾਨ ਵੀ ਹੋ ਜਾਂਦੀਆਂ ਉਹ ਥੋੜੀਆਂ ਸੌਖੀਆਂ ਵੀ ਆ ਔਰ ਸਾਡੇ ਜਿਹੜੇ ਕਾਮੇਡੀ ਵਾਲੇ ਆਰਟਿਸਟ ਵੀ ਬਹੁਤ ਅੱਛੇ ਅੱਛੇ ਆ ਬਤਾਇਆ ਨਾ ਪਰ ਜਿਹੜੀ ਪਰਿਵਾਰ ਦੇ ਨਾਲ ਜਿਹੜੀ ਥ੍ਰਿਲਰ ਬਣਾਉਣੀ ਹੈ ਇਹਨਾਂ ਦੇ ਥੋੜੇ ਜਿਹਾ ਬਜਟ ਵੀ ਵੱਧ ਜਾਣਾ ਐਕਸ਼ਨ ਸੀਕੁਐਂਸ ਤੇ ਇਹਦੀ ਬਾਹਰ ਵੀ ਸ਼ੂਟਿੰਗ ਹੈ ਆਮ ਤੌਰ ਤੇ ਜੇ ਆਪਾਂ ਪੌਣੀ ਫਿਲਮ ਬਾਰ ਕਰੀਏ ਫਿਰ ਉਹਨਾਂ ਨੂੰ ਸਬਸਿਡੀ ਮਿਲਦੀ ਹੈ ਪਰ ਜੇ ਆਪਾਂ 25 ਪੈ ਬਾਹਰ ਕਰਦੇ ਉਹਦੀ ਸਬਸਿਡੀ ਨਹੀਂ ਉਹ ਫਿਰ ਪ੍ਰੋਡਿਊਸਰ ਦੇ ਖਰਚੇ 'ਤੇ ਪੈ ਜਾਂਦਾ ਤੇ ਇਹਦੇ ਦੀ ਇੱਕ ਜਰਨੀ ਹੈ ਬਹੁਤ ਲੰਬੀ ਪਰਵਾਹ ਦੀ ਔਰ ਪਰ ਥ੍ਰਿਲਰ ਵੀ ਹੈ ਥ੍ਰਿਲਰ ਘੱਟ ਆਉਂਦੀ ਹੈ ਪੰਜਾਬੀ ਜੇ ਤੁਸੀਂ ਹੁਣ ਇੰਟਰਨੈਸ਼ਨਲ ਸਿਨੇਮਾ ਦੇਖਦੇ ਹੋ ਉਹਦੇ ਚ ਆਮ ਤੌਰ ਤੇ ਜੇ ਤੁਸੀਂ Netflix ਦੇਖਦੇ ਹੋ ਤੁਹਾਨੂੰ ਜ਼ਿਆਦਾ ਥ੍ਰਿਲਰ ਮਿਲਦੀ ਹੈ ਕਾਮੇਡੀ ਦਾ ਜ਼ੋਨਾ ਲੱਗਦਾ। ਉਹ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਡੇ ਵਾਲੀ ਵੀ ਉਹ ਜਿੱਦਾਂ ਹੁਣ ਨੈਟ ਤੇ ਬਹੁਤ ਵਾਇਰਲ ਦਿਆਂ। ਉਹ ਥੋੜੀ ਜਿਹੀ ਟ੍ਰੇਲਰ ਫਿਲਮ ਪੰਗਦੇ ਆ। ਉਹ ਇੱਕ ਉਸ ਤਰ੍ਹਾਂ ਦਾ ਤਜਰਬਾ ਹੈ। ਮਾਨ ਸਾਹਿਬ ਇਸ ਟਾਈਮ ਦੇ ਵਿੱਚ ਪ੍ਰੋਮੋਸ਼ਨ ਨਹੀਂ ਕੀਤੀ ਕਿ ਬਹਿਤ ਪੈ ਰਹੀ ਹੈ ਜੀ। ਫਿਲਮ ਲਈ ਲਗਾਤਾਰ ਜਾ ਰਹੇ ਤੁਸੀਂ। ਇਹ ਐਸੀ ਖੋਸ਼ ਹੈ ਤੁਹਾਡੇ ਦਰਸ਼ਕ ਹੋਗੇ ਯਾਰ ਕਮਾਲ। ਕਿ ਵੇਰ ਬੁਲਾ ਲੋ ਫਿਲਮ ਤੋਂ ਬਾਅਦ ਵੀ ਆਜਾਂਗੇ। ਮਾਨ ਸਾਹਿਬ ਇੱਕ ਬੜੀ ਹੈ ਥੋੜਾ ਥੋੜੀ ਫੁਆਰ ਹੈ। ਪਹਿਲੀ ਪੰਜਾਬੀ ਫਿਲਮ ਕਾਟੇਂ ਤੇ ਦਿੱਤੇ ਪਰਦੇ ਤੇ ਦੀ ਸਮਾਵਾਸ ਲੇਕਿਨ ਇਸ ਵਾਰ ਤੁਹਾਡੀ ਆਵਾਜ਼ ਕੱਟ ਰਹੀ ਹੈ। ਪਹਿਲਾਂ ਪੰਜਾਬੀ ਫਿਲਮਾਂ ਕਾਫੀ ਪਰਦੇ ਤੇ ਇਹ ਤੱਕ ਕਿ ਅਸੀਂ ਕਾਫੀ ਵੀਨੇ ਦੂਜੂਨ ਕੀ ਮੇਰੇ ਸਾਥ ਰਹੇ ਸੀ ਲੇਕਿਨ ਇਸ ਵਾਰ ਪੰਜਾਬੀ ਜਮਤਲੀ ਮੇਵੇਆ ਦੇ ਮੇਰੇ ਅੰਦਰਿਕ ਸਮਝ ਦੀ ਕਾਰਨ ਕਿ ਇਹ ਮਹੀਨਾਂ ਮੇਨ ਟੇਸ ਹੋਈ ਹੈ ਉਹਦੀ ਬਜਾ ਇਸ ਕੇਸ ਕੀ ਵਕਤ ਜਿਹੜਾ ਜਿਹੜਾ ਪਹਿਲਾਂ ਹੁੰਦੇ ਸੀ ਮੰਡੀਆਂ ਹੁੰਦੀਆਂ ਸੀ ਜ਼ਿਆਦਾ ਸ਼ਹਿਰ ਦੇ ਅਜੇ ਤਾਂ ਤੁਹਾਡੇ ਲੁਧਿਆਣਾ ਆਰਤੀ ਹੁੰਦਾ ਸੀ ਮੇਰੇ ਖਾ ਪ੍ਰੀਤ ਪਹਿਲੇ ਹਨ ਦੋ ਸਾਲ ਮੇ ਸੀ ਔਰ ਔਰ ਜਿਹੜਾ ਫਿਲਮ ਹੈ ਨਾ ਇਹ ਉਸ ਤਰ੍ਹਾਂ ਨਹੀਂ ਮੈਂ ਹਿੰਦੀ ਐਤ ਨਹੀਂ ਗੇੜ ਸਕਦਾ ਉਹੜੇ। ਨਾ ਇਹਨੂੰ ਹੁਣ 15 ਦਿਨ ਗੇੜ ਸਕਦੇ ਆ। ਮੰਨ ਲਓ ਤੁਸੀਂ ਇੱਕ ਮੌਲ ਚ ਦੋ ਸ਼ੋਅ ਲੈ ਲਓ। ਤਿੰਨ ਮਹੀਨੇ ਚੱਲ ਜੂਗੀ। ਪਰ ਹੁਣ ਕੀ ਹੁੰਦਾ ਵੀ ਜਦੋਂ ਕਿਤੇ ਵੀ ਲੱਗਦੀ ਐ ਚਾਰ ਚਾਰ ਸ਼ੋਅ ਇਕੱਠੇ ਹੁੰਦੇ ਐ ਤੇ ਦਿਨ ਦੇ ਕਿੰਨੇ ਸ਼ੋਅ ਹੋਗੇ ਜੇ ਚਾਰ ਵਾਰੀ ਪਬਲਿਕ ਤਾਂ ਉਹ ਨਹੀਂ ਵੜ ਗਈ ਨਾ। 16 ਸ਼ੋਅ ਹੋਗੇ। ਹੁਣ ਕਿਉਂਕਿ ਦੁਨੀਆ ਬਹੁਤ ਤੇਜ਼ ਹੋ ਗਈ। ਕਿਸੇ ਕੋ ਵਕਤ ਨਹੀਂ ਢੀਕਣ ਦਾ ਵੀ ਮੈਂ ਮੈਨੂੰ ਟਿਕਟ ਕਦੋਂ ਮਿਲੂਗੀ ਤੇ ਮੈਂ 15 ਦੇਵਾ ਜਾਊਗਾ। ਹੋਰ ਤੁਹਾਡੇ ਲਈ ਅਵੇਲੇਬਲ ਹੱਤੀ। ਪਾੜੇ ਸੀ ਦਾ ਇਫੈਕਟ ਪੈਂਦਾ। ਹਾਂ। ਉਹਨਾਂ ਲਈ। ਦੇਖੋ ਜਿਹੜਾ ਸਿਨੇਮਾ ਪ੍ਰੇਮੀ ਆ ਉਹਦੀ ਕਿ ਲੱਗ ਦੁਨੀਆਂ ਆ। ਉਹਨੂੰ ਪਾੜੇ ਸੀ ਦਾ। ਟੀਵੀ ਤੇ ਨਹੀਂ ਤੁਸੀਂ ਪੋਸਟਰ। ਦੇਖੋ ਆਪਾਂ ਅਵਰ ਜਦੋਂ ਫਿਲਮ ਦੇਖਦੇ ਆ ਜਿਹਨੂੰ ਫਿਲਮ ਦਾ ਸ਼ੌਕ ਹੈ ਨਾ ਉਹ ਹਰ ਨਜ਼ਰੀਏ ਨਾਲ ਦੇਖਦਾ। ਜਦੋਂ ਉਹ ਹਾਲ 'ਚ ਜਾਂਦਾ ਪਹਿਲਾਂ ਉਹ ਡਾਲਵੀ ਸਾਊਂਡ ਸੁਣਦਾ। ਉਹ ਇਫੈਕਟ ਸੁਣਦਾ। ਉਹ ਉਹ ਚੀਜ਼ਾਂ ਨਾਲ ਜਿਹੜਾ ਇੰਪ੍ਰੈਸ਼ਨ ਪੈਂਦਾ ਜਿਹੜਾ ਜਿਹੜਾ ਸੀਨ ਤੁਸੀਂ ਕਰਦੇ ਹੋ। ਉਦਾਂ ਪੈਕ ਕੀ ਪਊਗਾ ਉਹਦੇ ਨਾਲ ਸਾਊਂਡ ਵੀ ਜ਼ਰੂਰੀ ਹੈ ਨਾ ਪਰ ਸਾਡੇ ਟੀਵੀ 'ਚ ਸ਼ਾਇਦ ਉਦਾਂ ਨਹੀਂ ਹੋ ਸਕਦਾ ਮਾਨ ਸਾਹਿਬ ਇੱਕ ਸਵਾਲ ਸੀ ਪਿਛਲੀ ਵਾਰੀ ਤੁਹਾਨੂੰ ਪੁੱਛਿਆ ਸੀ ਕਿ ਜਿਹੜੀ ਸਿਲਵਰ ਸਕਰੀਨ ਇਸ ਟਾਈਮ ਦੇ ਵਿੱਚ ਸਿੰਗਲ ਟਕਰੀਨ ਉਹ ਅਲੋਪ ਹੁੰਦੀ ਜਾ ਰਹੀ ਹੈ ਥੀਏਟਰ ਵੀ ਬਹੁਤ ਘਟ ਗਏ ਆ ਉਹ ਲੋਕ ਕਹਿੰਦੇ ਬਈ ਆ ਵੀ ਬੇਰੋਜ਼ਗਾਰੀ ਨੂੰ ਲੈ ਕੇ ਮਤਲਬ ਕਿ ਵੱਧਦਾ ਜਾ ਰਿਹਾ ਹੈ ਕਿ ਸਾਡੇ ਕੋਲ ਵੀ ਜੇਕਰ ਸਟਾਰ ਨੇ ਉਹ ਪਹੁੰਚਣ ਫਿਲਮ ਦੇ ਦੌਰਾਨ ਪਹੁੰਚਣ ਚਾਹੇ ਹੋ ਫਿਲਮ ਦੀ ਪ੍ਰੋਮੋਸ਼ਨ 'ਤੇ ਮੈਂ ਆ ਸੀ ਆ ਜਾਾਂਗੇ ਅਸੀਂ ਪੱਕਾ ਆ ਜਾਾਂਗੇ ਦੱਸੋ ਕਿਹੜੇ ਸਿਮੇ ਆਉਣਾ ਲੁਧਿਆਣੇ ਦੇ ਵਿੱਚ ਬਹੁਤ ਇਟਰਨਸ਼ਨਾਰ ਚਲਨਾ ਵਾ ਪ੍ਰਿੰਸਪਲਸ ਹੈ ਔਰ ਉਸ ਤੋਂ ਬਾਅਦ ਮੰਨੂ ਥੀਟਰ ਹੈ ਜਿਹੜੇ ਕਿ ਇਸ ਟਾਈਮ ਦੇ ਵਿੱਚ ਮਲਟੀਪਲੈਕਸ ਹੋ ਚੁੱਕੇ ਹਨ ਲੋਗ ਓਕੇ ਸਿੱਧਾ ਬਹੁਤ ਵਧੀਆ ਬਣ ਗਿਆ ਸਿਲਵਰ ਸਕਰੀਨ ਹੋ ਗਈ ਉਹਦੀ ਵਜ੍ਹਾ ਕੀ ਹੈ ਘੱਟ ਆਡੀਅנס ਹੈ ਉਹਦੇ ਕਹਿਣ ਦਾ ਮਤਲਬ ਉਹਦੀ ਪ੍ਰੋਮੋਸ਼ਨ ਨਹੀਂ ਹੋ ਰਹੀ ਉਹ ਕਦੇ ਉਹ ਚਾਹਦੇ ਆ ਇਸ ਸਟਾਰ ਆ ਕੇ ਪ੍ਰੋਮੋਸ਼ਨ ਕਰਨੇ ਨੇ ਤੇ ਦੇਖੋ ਸਟਾਰ ਤਾਂ ਨਹੀਂ ਨਾਮੈਨ ਭਾਈ ਅਸੀਂ ਤਾਂ ਕਿਸਾਨ ਹੈ ਆ ਤੇ ਜੇ ਤੁਸੀਂ ਸਾਡੀ ਟੀਮ ਕੋਲੋਂ ਹੱਥ ਦਾ ਰਾਬਤਾ ਕਰਦੀ ਉਹਨਾਂ ਨਾਲ ਗੱਲ ਕਰਾ ਦਿਓ ਤੇ ਅਸੀਂ ਆ ਜਾਾਂਗੇ ਤੁਸੀਂ ਸਾਨੂੰ ਸਦਾ ਦੱਸਣਾ ਲੇਕਿਨ ਹੁਣ ਤੇ ਘਰੀ ਤਾਂ ਸਟਾਰ ਹੋ ਤੁਸੀਂ ਨਹੀਂ ਨਹੀਂ ਇਹ ਤੁਹਾਨੂੰ ਗਹਿਮ ਹੈ ਤੁਸੀਂ ਸਿੰਗਰਾਂ ਨੂੰ ਸਟਾਰ ਉਹੀ ਬਣਾਤਾ ਨਹੀਂ ਹੁੰਦੇ ਸਟਾਰ ਸਾਡੀ ਡਿਊਟੀ ਦੇਖੋ ਤੁਸੀਂ ਆਪਣੇ ਮੀਡੀਆ ਸਟਾਰ ਹੋ ਇੱਕ ਵਕਤ ਹੁੰਦਾ ਸੀ ਜਦੋਂ ਪੱਤਰਕਾਰ ਤਾਂ ਲਗਤਰਾਂ ਦੀ ਹੁੰਦੇ ਸੀ ਅੱਜ ਦੇਖੋ ਤੁਸੀਂ ਜਿਹੜੇ ਪੱਤਰਕਾਰ ਆ ਉਹਨਾਂ ਨੇ ਆਪਣੇ ਵੱਡੇ ਵੱਡੇ ਚੈਨਲ ਬਣਾ ਲਏ ਸਿੰਗਰ ਤਾਂ ਇਹਨੇ ਬੈ ਕਮਾਈ ਨਹੀਂ ਸਕਦਾ ਸਿੰਘਰ ਦਾ ਕੋਰਟੀ ਲੈ ਲਓ ਫਲੈਟ ਲੈ ਲਓ ਬਣ ਜਾਓ ਪਰ ਬਹੁਤ ਸਾਰੇ ਪੱਤਰਕਾਰਾਂ ਨੇ ਤੁਹਾਡੇ ਵਿੱਚੋਂ ਨਿਕਲ ਕੇ ਬਹੁਤ ਅੱਛੇ ਚੈਨਲ ਬਣਾ ਲਏ ਔਰ ਅੱਛੀ ਇਨਕਮ ਹੈ ਔਰ ਬੜੇ ਪਪੂਲਰ ਹੈ ਅਖਾੜਾ ਵੀ ਬਣਾਓ ਔਰ ਸੁਣੋ ਮੈਂ ਤੁਹਾਡੀ ਪੂਰੀ ਗੱਲ ਕਰਦਾ ਇਵਨ ਹੁਣ ਜਿਹੜੇ ਤੁਹਾਡੇ ਅ ਅੱਛੇ ਜਿਹੜੇ ਪੱਤਰਕਾਰ ਹੈ ਜਿਹਨਾਂ ਕੋਲ ਅੱਛੇ ਸਵਾਲ ਹੈ ਜਿਹੜੇ ਬੁੱਧੀਜੀਵ ਹੈ ਉਹ ਤੁਹਾਨੂੰ ਆਪ ਅਪਰੋਚ ਕਰਦੇ ਨੇ ਜਦੋਂ ਤੁਸੀਂ ਪੋਡਕਾਸਟ ਨੂੰ ਕਰਦੇ ਹੋ ਕਿਉਂਕਿ ਪਹਿਲਾਂ ਤਾਂ ਇਕੱਲੇ ਪੱਤਰਕਾਰ ਦਾ ਖ਼ਵਾਰ ਲਈ ਹੁੰਦਾ ਸੀ ਔਰ ਤੁਹਾਡੇ ਨਿੱਜੀ ਚੈਨਲ ਵੀ ਬਣ ਗਏ ਜਦੋਂ ਤੁਹਾਡਾ ਅੱਛਾ ਬਿਆਨ ਹੁੰਦਾ ਹੈ ਤੁਹਾਡੀ ਅੱਛੀ ਸੋਚ ਹੁੰਦੀ ਹੈ ਲੋਕ ਤੁਹਾਨੂੰ ਸੇ ਅਪਰੋਚ ਕਰਦੇ ਆ ਹਾਂ ਇਹਦੇ ਵਿੱਚ ਕੋਈ ਅਤਕਤ ਨਹੀਂ ਵੀ ਕਈ ਵਾਰੀ ਮਾੜੇ ਬੰਦੇ ਵੀ ਆਪ ਦਾ ਦੌਲ ਆ ਜਾਂਦੇ ਆ ਪਰ ਚੰਗੇ ਨੇ ਚੰਗੇ ਜਣਾ ਮਾਨ ਸਾਹਿਬ ਸੁੱਚਾ ਸੂਰਮਾ ਜਨਾ ਤੁਹਾਡੇ ਫੈਨਾਂ ਨੇ ਬਹੁਤ ਭਰਾਈ ਸੀ ਤੁਹਾਡਾ ਵੈਦ ਦਾ ਬਹੁਤ ਘੱਟ ਫਿਲਮਾਂ ਚੋਂਦਾ ਐਸੀ ਫੈਨਾਂ ਦੀ ਤਿਆਰੀ ਹੈਗੀ ਤੂੰ ਐਸੇ ਵੈਸੇ ਨੂੰ ਸਜਾ ਦਿੰਦੇ ਨੇ ਯਾਰ ਤੁਹਾਡੀ ਫਿਲਮਾਂ ਚੋਂ ਇਹਨਾਂ ਫੈਨਾਂ ਦੇ ਸਿਰ ਤੇ ਤੌਡੇ ਫਿਰਦੇ ਆ ਬਾਈ ਹੈ ਨਾ ਇਹ ਤਾਂ ਕਹਿਣ ਦੀ ਗੱਲ ਹੀ ਨਹੀਂ ਉਹ ਪਿਆਰ ਦਿੰਦੇ ਆ ਪਿਆਰ ਕਰਦਾ ਤਾਂ ਹੀ ਆਰਟਿਸਟ ਚੱਲਦਾ ਹੈ ਸਕਰੀਨ ਤੇ ਹਾਂ ਜੀ ਸਾਹਿਬ ਇੱਕ ਤੁਸੀਂ ਜੋਤ ਰੁਕੀ ਮੈਸੇਜ ਕਰਨਾ ਚਾਹੋਗੇ ਆਪਣੇ ਨਾਲ ਨਹੀਂ ਰੱਖ ਕੇ ਇਹ ਫਿਲਮ ਸਿਨੇਹਾ ਦੇਖੋ ਆਪਣੇ ਕੋਲ ਦਾ ਫੋਨ ਹੋ ਗਿਆ ਹੁਣ ਸਾਰਿਆਂ ਕੋਲ ਆਪ ਨਿੱਜੀ ਜ਼ਿੰਦਗੀ ਚ ਫੋਨ ਆਨੇ ਹੋ ਗਏ ਵੀ ਜਿੱਦਾਂ ਹੁਣ ਤੁਸੀਂ ਜਿਹੜੇ ਜਿਹੜੇ ਪਰਿਵਾਰਕ ਆ ਬੰਦੇ ਤੁਹਾਡੇ ਜਿਨ੍ਹਾਂ ਦੇ ਬੱਚੇ ਯੰਗ ਆ ਜਾਂ ਥੋੜੇ ਵੱਡੇ ਹੋ ਗਏ ਉਹ ਸਭ ਦੀ ਕਿ ਜ਼ਿੰਦਗੀ ਇਸ ਤਰ੍ਹਾਂ ਹੋ ਗਈ ਵੀ ਤੁਸੀਂ ਆ ਬਾਰੀ ਬਾਰੀ ਬੰਦਾ ਰੋਟੀ ਖਾ ਲੈਂਦਾ ਤੇ ਆਪਦੇ ਆਪ ਦੇ ਕਵਰੇਜ ਫੋਨ ਤੇ ਬੈਠ ਜਾਂਦਾ। ਕਿਹ ਵਾਰੀ ਤੁਸੀਂ ਡਾਈਨਿੰਗ ਟੇਬਲ ਤੇ ਬੈਠੇ ਦੇਖਦੇ ਹੁੰਦੇ ਹੋ papa ਆ ਤੁਸੀਂ ਨੋਟਿਸ ਕਰਦੇ ਹੋ ਤੁਸੀਂ ਦੇ ਪੱਤਰਕਾਰ ਵੀ ਸਾਰੇ ਰੋਟੀ ਖਾਣੇ ਨਾਲ ਫੋਨ ਤੇ ਲੱਗਾ। ਕਿ ਸਾਡੇ ਬ੍ਰੇਨ ਥੋੜੇ ਜਿਹਾ ਹੈਕ ਹੋ ਗਿਆ। ਇਹ ਫਿਲਮ ਐਸ ਤਰ੍ਹਾਂ ਦੀ ਹੈ ਕਿ ਬਹੁਤ ਦੇਰ ਹੋ ਜਾਂਦੀ ਹੈ ਕਿਹ ਵਾਰੀ ਰਿਸ਼ਤੇ ਪਛਾਣਨ ਵਿੱਚ। ਤੇ ਜਦੋਂ ਤੱਕ ਅਸੀਂ ਪਛਾਣਦੇ ਆ ਉਹਦੇ ਤੱਕ ਸਾਡੇ ਹੱਥ ਕੁਝ ਨਹੀਂ ਰਹਿੰਦਾ। ਇਸ ਫਿਲਮ ਦੀ ਕਹਾਣੀ ਦਰਸਲੇ ਹੈ ਕਿ ਆਪ ਦੇ ਜਿਹੜੇ ਤੁਹਾਡੇ ਵੱਡੇ ਹੈ ਜਾਂ ਤੁਹਾਡੇ ਬਜ਼ੁਰਗ ਹੈ ਜਾਂ ਚਾਚੇ ਤਾਏ ਆਪਕੂ ਆਪੋ ਪਰਮਾਤਮਾ ਕਿੰਨੇ ਜ਼ਰੂਰੀ ਹੈ ਕਿਉਂਕਿ ਯੁੱਗ ਵਿੱਚ ਮਿਲਦਾ ਰਿਸ਼ਤੇ ਬਹੁਤ ਘੱਟ ਰਹੇ ਨੇ ਨਵੀਂ ਜਨਰੇਸ਼ਨ ਕਈ ਵਾਰੀ ਔਲਟੀ ਜਾਂਦੀ ਹੈ ਇੱਕ ਸਾਧ ਨੂੰ ਬढ़ावा ਦੇਣਾ ਇਸ ਫਿਲਮ ਦਾ ਹਾਂ ਹਾਂ ਬਿਲਕੁਲ ਮਾਨ ਸਾਹਿਬ ਨੇ ਸਹੀ ਗੱਲ ਕੀਤੀ ਤੁਸੀਂ ਜਿਵੇਂ ਹੁਣ ਦੇਖਿਆ ਕਿ ਦੋ ਚਾਰ ਦਿਨ ਪਹਿਲੇ ਲੜਾਈ ਲੱਗ ਚੁੱਕੀ ਸੀ ਲੋਕਾਂ ਦੇ ਜਿਹੜੇ ਬਾਰਡਰ ਏਰੀਆ ਵਾ ਖਾਲੀ ਹੋਣ ਲੱਗਿਆ ਸੀ ਕਿ ਸਰ ਮੰਨ ਚਾਰੇ ਸੀ ਤੁਸੀਂ ਕੀ ਸੋਚ ਰਹੇ ਸੀ ਦੇਖੋ ਆਰਟਿਸਟ ਜਾਂ ਪੱਤਰਕਾਰ ਜਿਹੜੇ ਸਿਆਰੇ ਪੱਤਰਕਾਰ ਨੇ ਦੇਖੋ ਮੈਨੂੰ ਇਹ ਨਹੀਂ ਪਤਾ ਕਈ ਅੱਗ ਲਾਉ ਵੀ ਸਿਸਟਮ ਹੁੰਦਾ ਹੈ ਨਾ ਜੰਗ ਜੰਗ ਜੂੰਗ ਜੀ ਦਾ ਇਹ ਕਹਿਣੀ ਸੌਖੀ ਹੈ ਇਹ ਭੁਗਤਣੀ ਬਹੁਤ ਔਖੀ ਹੈ ਔਰ ਹਰ ਬੰਦਾ ਇਹ ਚਾਹੁੰਦਾ ਵੀ ਇਹ ਜੰਗ ਟਲ ਜੇ ਬਾਕੀ ਗੱਲਾਂ ਜੰਗ ਲੱਗਦੀ ਆ ਉਹਦੇ ਚ ਤੁਹਾਡੀ ਸਾਡੀ ਮਰਜ਼ੀ ਨਹੀਂ ਹੁੰਦੀ ਸਿਆਸੀ ਲੋਕ ਵਹਿ ਕਰਦੇ ਆ ਮੈਂ ਪਹਿਲਾਂ ਵੀ ਧਾਰ ਦਿੱਤੀ ਸੀ ਵੀ ਯੂਕਰੇਨ ਚ ਯੁੱਧ ਚੱਲਦਾ ਸੀ ਉਹ ਕਹਿੰਦੇ ਸੀ ਦੋ ਹਫ਼ਤੇ ਚ ਮੁੱਕ ਜਾਣਾ ਕਿੰਨੇ ਸਾਲ ਹੋ ਗਏ ਨੇ ਨਾ ਤਾਂ ਪੁੱਤ ਨੂੰ ਕੁਝ ਹੋਇਆ ਨਾ ਉਹ ਦੁਜਾਇੜਾ ਆਪਣਾ ਰਿਲੈਂਸ ਆ ਸੀਰੀਅਲ ਦਾ ਨਾਟਕ ਜਿ ਕਰਦੇ ਨੇ ਜਿਹੜਾ ਇਹ ਰਿਲੈਂਸ ਕੀ ਨਾ ਉਹਨੂੰ ਕੁਝ ਹੋਇਆ ਹੈ ਨਾ ਉਹ ਆਵਾਮ ਕਈ ਵਾਰੀ ਅਸੀਂ ਦੇਖੋ ਜੰਗ ਹੁੰਦੀ ਹੈ ਨਹੀਂ ਹੁੰਦੀ ਇਹ ਇਹ ਆਰਮੀ ਦਾ ਡਿਪਾਰਟਮੈਂਟ ਹੈ ਉਹਨਾਂ ਨੂੰ ਕਿੱਦਾਂ ਲੱਗਦਾ ਤੁਸੀਂ ਅਸੀਂ ਰੋਕ ਨਹੀਂ ਸਕਦੇ ਪਰ ਜਦੋਂ ਐਸ ਤਰ੍ਹਾਂ ਦੀ ਸਿਚੁਏਸ਼ਨ ਹੋਵੇ ਤਾਂ ਅੱਗ ਨਾ ਲਾਈ ਜਾਵੇ ਪਾਕਿਸਤਾਨੀ ਪਾਰਟਿਸਪਲਰ ਦੇ ਚੇਅਰ ਆਈ ਵੀ ਕਹਿਣ ਲੱਗ ਪਾਉਂਦੇ ਨੇ ਕਿ ਇੰਡੀਆ ਪਾਕਿਸਤਾਨ ਦੇ ਵਿੱਚ ਇਤਫਾਕ ਹੋਣੇ ਕੀ ਲੱਗਿਆ ਪੰਜਾਬੀ ਆਪੇ ਜੀ ਕਿਸੇ ਦਾ ਐਸੇ ਤਰ੍ਹਾਂ ਨੂੰ ਤੇ ਉਲਾਲ ਤੁਹਾਨੂੰ ਚਾਹੀਦਾ ਕਿ ਉਹ ਕੰਮ ਕਰਨਾ ਚਾਹੀਦਾ ਤੁਹਾਨੂੰ ਮਿਲ ਕੇ ਫਿਲਮ ਭਾਜੀ ਦੇਣਗੇ ਜਵਾਬ ਮੈਂ ਬੜੇ ਸੱਚੇ ਇਹ ਵੱਡੇ ਹੈ ਬਿਲਕੁਲ ਬਿਲਕੁਲ ਕਿਉਂਕਿ ਦੇਖੋ ਇੰਡਸਟਰੀ ਇਹ ਸਾਤੋਂ ਵੱਡੇ ਹੈ ਇਹਨਾਂ ਨੇ 80 ਸਾਲ ਤੋਂ ਟੋਰੀ ਬਸ ਅਸੀਂ ਪਿੱਛੇ ਅਸੀਂ ਆਗੇ ਤੇ ਜੇ ਇਹ ਕਹਿਣਗੇ ਨਹੀਂ ਲੈਣਾ ਤਾਂ ਪਿੰਦਾ ਹੀ ਲੈਣਾ ਬਿਲਕੁਲ ਬਿਲਕੁਲ ਲੈ ਜੀ ਉਹ ਗੱਲ ਹੈ ਇਸ ਤਰ੍ਹਾਂ ਕਿ ਉਹ ਨਾਂ ਬੋਲਦੇ ਤਾਂ ਚੰਗਾ ਸੀ ਕਿਉਂਕਿ ਕਈ ਗੱਲਾਂ ਨਾਂ ਕੀਤੀਆਂ ਜਾਂਦਾ ਸਰ ਵੀ ਜਾਂਦਾ ਆਪ ਇਸ ਤਰ੍ਹਾਂ ਦੇ ਹਾਲਾਤਾਂ 'ਚ ਜੋਸ਼ ਚਾਕੇ ਐਵੇਂ ਆਪਣੇ ਬੰਦਿਆਂ ਦੇ ਵਿੱਚ 2 ਮਿੰਟ ਦੀ ਵਾਵਾ ਵਾਸਤੇ ਕਈ ਵਾਰੀ ਗਲਤ ਮੂੰਹ ਨਿਕਲ ਜਾਂਦੀ ਏ ਸਿਆਣੀ ਕਹਿੰਦੇ ਐ ਬੋਲੀ ਕਹਿੰਦੀ ਐ ਤੂੰ ਮੂੰਹ ਗੱਡ ਮੈਂ ਤੈਨੂੰ ਪਿੰਡੋਂ ਕੱਢਾਂ ਇਹ ਗੱਲ ਐ ਕਿ ਪਰ ਜੋ ਬਾਈ ਨੇ ਗੱਲ ਕੀਤੀ ਐ ਜੰਗ ਦਾ ਤਾਂ ਮੂੰਹ ਗਾਲੇ ਜੀ ਜੰਗ ਹੋਣੀ ਨਹੀਂ ਚਾਹੀਦੀ ਜੇ ਹੁੰਦੀ ਐ ਤਾਂ ਆਪਾਂ ਦੇ ਮੁਲਕ ਨਾਲ ਆਪਣੇ ਲੋਕਾਂ ਨਾਲ ਆਪਣੀ ਫੌਜ ਨਾਲ ਸਾਰੇ ਬੱਚਾ ਬੱਚੀ ਖੜੇ ਆ ਇਹਦੀ ਕੋਈ ਸ਼ੱਕ ਨਹੀਂ ਪਰ ਅਰਦਾਸ ਇਹੋ ਕਰਦੇ ਆ ਕਿ ਜੰਗ ਨਾ ਹੋਵੇ ਮਾਵਾਂ ਦੇ ਪੁੱਤ ਮਰਦੇ ਆ ਤੇ ਜੇ جنگ ਤੋਂ ਬਗੈਰ ਹੀ ਸਰ ਜੇ ਤਾਂ ਕੀ ਮਾੜਾ ਕੰਮ ਹੈ ਲੇਕਿਨ ਕੀ ਸਵਾਲ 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 ਹੈ ਅਭੀ ਹੋ ਸਕਦਾ ਕਿ ਤੁਸੀਂ ਦੇਖੋ ਆਪਣੀ ਹਿੰਦੁਸਤਾਨੀ ਪੰਜਾਬੀ ਇੰਡਸਟਰੀ ਦੇ ਵਿੱਚ ਨਾਲ ਕੋਈ ਪਾਰਟਿਸਪੇਟ ਜਾਂ ਕਰਨ ਵਾਸਤੇ ਨਹੀਂ ਜੀ ਉਹਨਾਂ ਨੂੰ ਮੇਰੇ ਮੈਨੂੰ ਨਹੀਂ ਲੱਗਦਾ ਕੋਈ ਲਏਗਾ ਕਿਉਂਕਿ ਪਹਿਲਾਂ ਅਸੀਂ ਤਾਂ ਸਾਡਾ ਤਾਂ ਕਿਉਂਕਿ ਉਹ ਉਹ ਕਰ ਰਹੇ ਨੇ ਵਾਈ ਨਹੀਂ ਪਿਆ ਪਹਿਲੀ ਗੱਲ ਤਾਂ ਕਿਉਂਕਿ ਮੈਂ ਤਾਂ ਬਾਹਰ ਜਾ ਕੇ ਸ਼ੂਟਿੰਗ ਹੀ ਨਹੀਂ ਕਰਦਾ ਉਹ ਸ਼ੂਟਿੰਗ ਬਾਹਰ ਹੀ ਕਰ ਸਕਦੇ ਐ ਇੱਥੇ ਤਾਂ ਪਹਿਲਾਂ ਵੀ ਨਹੀਂ ਕਰਦੇ ਲੇਕਿਨ ਹੁਣ ਜੇ ਕਿਸੇ ਨੇ ਲੈਣਾ ਹੀ ਨਹੀਂ ਤਾਂ ਕੰਮ ਨਾ ਅਸੀਂ ਕਰਨਾ ਕਿਸੇ ਹੋਰ ਨੇ ਕਰ ਸਕਦੀ ਐ ਵੀ ਅਗਰ ਕੋਈ ਆਰਟੀਪੀ ਆਵਾਜ ਚੱਕ ਸਕਦਾ ਉਹ ਕਿਉਂ ਕਰਾਂਦੇ ਪੰਜਾਬੀ ਆਪਾਂ ਆਰਡਾ ਬੜਾ ਹੀ ਗਰਮ ਹੁੰਦਾ ਹੈ ਜੇ ਅਰੇ ਸਾਡੀ ਕੋਈ ਸ਼ੂਟ ਹਸਾਂ ਦਾ ਇਹਾਰੇ ਅਕਸ਼ਾ ਬਣ ਤੋਂ ਦਾ ਉਹ ਵੀ ਕੋਸਰਦੇ ਜਦੋਂ ਦੋਵਾਂ ਦੇਸ਼ਾਂ ਦੇ ਵਿਚਕਾਰ ਐਡਾ ਤਣਾਅ ਬਣਦਾ ਹੈ ਨੀ ਜੀ ਆਪਾਂ ਹੁਣ ਜਿਹੜੀ ਗੱਲ ਤੁਸੀਂ ਪੁੱਛਿਓ ਦੱਸਤਾ ਵੀ ਉਹਨਾਂ ਨੂੰ ਨਹੀਂ ਬੋਲਣੀ ਚਾਹੀਦੀ ਸੀ ਪਹਿਲੀ ਗੱਲ ਮੈਨੂੰ ਇਹ ਲੱਗਦਾ ਹੈ ਪੱਤਰਕਾਰ ਸਾਹਿਬ ਵੀ ਉਹਦੇ ਕਹਿਣ ਨਾਲ ਨਾ ਰੁਕੜੀਆਂ ਨਾ ਲੱਗੀਆਂ ਨਾ ਬਿਲਕੁਲ ਜੀ ਬਿਲਕੁਲ ਤੇ ਕੋਸ਼ਿਸ਼ ਤਾਂ ਦੁਆ ਹੀ ਕਰੋ ਨਾ ਹੀ ਲੱਗੇ ਨਾ ਹੀ ਲੱਗੇ ਔਰ ਅਸੀਂ ਤਾਂ ਨਿਜੀ ਤੌਰ ਤੇ ਸਾਰੇ ਆਰਟਿਸਟਾਂ ਦੇ ਤੌਰ ਤੇ ਸਾਡੇ ਕੋਲ ਕੋਈ ਜਗ੍ਹਾ ਅਸੀਂ ਤਾਂ ਇਹ ਪੋਸਟ ਵੀ ਪਾਈ ਸੀ ਵੀ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਆ ਜਿਹੜੇ ਉਧਰੋਂ ਫਿਰ ਬਾਰਡਰ ਜਦੋਂ ਖਾਲੀ ਕਰੌਣਿਆਂ ਤਾਂ ਅਸੀਂ ਵੀ ਖਾਸੀ ਜਗ੍ਹਾ ਮੌਣੀਆ ਕਰਾ ਸਕਦੇ ਆ ਉਹਨਾਂ ਪਰਿਵਾਰਾਂ ਨੂੰ ਬਟ ਨਾ ਹੀ ਲੱਗੇ ਜੇ ਲੱਗੀ ਫਿਰ ਆਪਣੀਆਂ ਰਫਲਾਂ ਉੱਤੇ ਲਾ ਲਓ ਫਿਰ ਵੇਖਿਆ ਆਪਦੇ ਆਪ ਦੇ ਪਿੰਡ ਦੀ ਰੱਖ ਦੇਖੋ ਫੌਜੀ ਤਾਂ ਅਸੀਂ ਨਹੀਂ ਬਣ ਸਕਦੇ ਕਿਉਂਕਿ ਅਸੀਂ ਸਿਵਿਲਿਅਨ ਆ ਔਰ ਹੱਦ ਸਰਾਂ ਤੇ ਤੁਸੀਂ ਅਸੀਂ ਨਹੀਂ ਜਾ ਸਕਦੇ ਉਹਨਾਂ ਦੀ ਕੋਈ ਸੀਮਾ ਹੈ ਬਟ ਜੋ ਭਲਾ بڑے ਬੰਦਾ ਕੋਈ ਫਿਰ ਆਪਦੇ ਪਿੰਡ ਦੀ ਰਾਖੀ ਤੱਕ ਲਾਉਂਦਾ ਹੁਣ ਕਿਵੇਂ ਦੇਖਦੇ ਜੀ ਡਿਫੈਂਸ ਨੂੰ ਲੈ ਕੇ ਵੀ ਦੇਖੋ ਕਿੰਨੇ ਲੋਕ ਚੰਡੀਗੜ੍ਹ ਪਹੁੰਚ ਗਏ ਕਿ ਅਸੀਂ ਦੇਖ ਦੇਖ ਕੇ ਰੱਖਾ ਲੈ ਕੇ ਅਸੀਂ ਉੱਥੇ ਵਧਾਂਗੇ ਕੀ ਲੱਗਦਾ ਤੁਹਾਨੂੰ ਕਿ ਇਹ ਬੇਰੋਜ਼ਗਾਰੀ ਹੈ ਕਿ ਲੋਕ ਦਾ ਦਿਲ ਹੈ ਆਪਣੀ ਆਪਣੀ ਸਮਝ ਹੈ ਇਹ ਇੰਡੀਵਿਜੂਅਲ ਹੁੰਦਾ ਹੈ ਇਦਾਂ ਨਹੀਂ ਆਪਾਂ ਸੋਚ ਸਕਦੇ ਜਿੱਦਾਂ ਹੁਣ ਤੁਸੀਂ ਸਵੇਰੇ ਉੱਠ ਕੇ ਕਿਸ ਤਰ੍ਹਾਂ ਸੋਚਦੇ ਹੋ ਇਹ ਹੋਰ ਤਰ੍ਹਾਂ ਸੋਚਦਾ ਮੈਂ ਹੋਰ ਤਰ੍ਹਾਂ ਸੋਚਦਾ ਸਭ ਆਪਣਾ ਆਪਣਾ ਰੁਝਾਨ ਤੇ ਇੰਟਰਸਟ ਹੁੰਦਾ ਹੁਣ ਬਹੁਤ ਜਦੋਂ ਅਸੀਂ ਪੜਦੇ ਸੀ ਸਾਡੇ ਨਾਲ ਬਹੁਤ ਸੱਜਣ ਸੀ ਜਿਨ੍ਹਾਂ ਦਾ ਇਹ ਬੜਾ ਮਿਸ਼ਨ ਸੀ ਕਿ ਮੈਂ ਤਾਂ ਫੌਜ ਜਾਣਾ ਬਹੁਤ ਸੱਜਣ ਸੀ ਜਿਹੜੇ ਸਾਡੇ ਹੌਸਲ ਤੋਂ ਆਈਪੀਐਸ ਨਿਕਲੇ ਔਰ ਯਾ ਆਈਐਸ ਨਿਕਲੇ। ਤੋਂ ਹਰ ਬੰਦੇ ਬੱਚੇ ਦਾ ਆਪਣਾ ਰੁਝਾਨ ਹੁੰਦਾ ਹੈ। ਔਰ ਹਰ ਬੰਦਾ ਹਰ ਕੰਮ ਨਹੀਂ ਕਰਦਾ ਤੇ ਹਰ ਬੰਦੇ ਦਾ ਹਰ ਤਰ੍ਹਾਂ ਦਾ ਇੰਟਰਸਟ ਨਹੀਂ ਹੁੰਦਾ। ਤੋਂ ਆਰਮੀ ਰੁਝਾਨ ਵਾਲੇ ਬੁਲੰਟੀਅਰ ਪਹਿਲਾਂ ਬਣਦੇ ਆ। ਪੰਜਾਬੀ ਨੇ ਸਹੀ ਗੱਲ ਕੀਤੀ ਸੀ ਪੰਜਾਬ ਦੇ ਸਰਕਾਰ ਦੇ ਜੋ ਜੁਨੇਸ਼ੇ ਹੁਣ ਕੋਲੇ ਆ। ਸਾਡੇ ਵੱਲੋਂ ਬੜਾ ਵੱਡਾ ਤੌਰ ਤੇ ਅਭਿਸ਼ਾ ਜੋ ਬੰਦਾ ਆਪਣੇ ਦਾ ਕਾਫੀ ਮੋਟੀਵੇਸ਼ਨ ਦਿੱਤੀ ਐ। ਕੀ ਮੈਸੇਜ ਹੈ? ਕਲਾਸ ਕੋ ਅੱਛਾ ਕਰੇ। ਮੈਨੂੰ ਐ ਲੱਗਦਾ ਨਿੱਜੀ ਦੌਰ ਤੇ ਤੁਸੀਂ ਵੱਡੇਓ ਉਹਨਾਂ ਤੋਂ ਛੋਟੇ ਵੀ ਆ ਮੇਰੇ ਵੀ ਵੀ ਦਰ ਸਮਾਜ ਹੈ ਨਾ ਉਹ ਇਸ ਤਰ੍ਹਾਂ ਨਾਲ ਆਪਾਂ ਨਾ ਦੇਖੀਏ ਮੰਨ ਲਓ ਨਸ਼ੇ ਬਹੁਤ ਹੈ ਪਰ ਮੈਂ ਹੁਣ ਆਪਾਂ ਆਪਣੇ ਆਪਣੇ ਪਿੰਡ 'ਚ ਸੋਚੀਏ ਮੇਰੇ ਪਿੰਡ ਪੰਜ ਸੱਤ ਕੋਣ ਹੈ ਤੇ ਜਦੋਂ ਅਸੀਂ ਛੋਟੇ ਸੀ ਉਦੋਂ ਨਸ਼ੇ ਦਾ ਫਾਰਮੈਟ ਹੋਰ ਸੀ ਉਦੋਂ ਆਮ ਲੋਕ ਜਿਹੜੇ ਖੇਤਾਂ 'ਚ ਕੰਮ ਕਰਦੇ ਸੀ ਬੁਝਰ ਦਾ ਲਾ ਲੈਂਦਾ ਸੀ ਕੋਈ ਸਿਗਰਟ ਸਗਟ ਪੀ ਲੈਂਦਾ ਸੀ ਕੋਕੂਕੀ ਵਾਲੇ ਸੱਜਣ ਹੁੰਦੇ ਸਨ ਤੋਂ ਨਸ਼ਾ ਤਾਂ ਹਮੇਸ਼ਾ ਹੀ ਅਜ਼ਮਾ ਚੱਲ ਕੋਈ ਇੱਕ ਲੋਕ ਕੁਝ ਨਸ਼ਾ ਕਰਕੇ ਕੰਮ ਵੀ ਕਰਦੇ ਹਨ ਜਿਹੜੇ ਕੰਮ ਕਰਦੇ ਉਹਨਾਂ ਲਈ ਤਾਂ ਨਸ਼ਾ ਵਰਦਾਨ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਕੰਮ ਕਰ ਸਕਦਾ ਸੋ ਇਹ ਨਸ਼ਾ ਤਾਂ ਹਰ ਯੁੱਗ ਵਿੱਚ ਹੀ ਸੀ ਕਦੋਂ ਨਹੀਂ ਸੀ ਬਟ ਇਹ ਹੈ ਕਿ ਉਹ ਨਸ਼ੇ ਦਾ ਫਾਰਮੈਟ ਬਦਲ ਗਿਆ ਆਪ ਕੋ ਜਿੱਦਾਂ ਕੁਝ ਜਿਹੜੀਆਂ ਸਟੇਟਾਂ ਉੱਤੇ ਅਫੀਮ ਦੀ ਖੇਤੀ ਹੁੰਦੀ ਹੈ ਬਹੁਤ ਤੁਸੀਂ ਇਹ ਸਰਵੇ ਕਰਕੇ ਵੇਖੋ ਕਿ ਜਿਹੜੇ ਖੇਤਿਆਂ 'ਚ ਅਫੀਮ ਹੁੰਦੀ ਹੈ ਉੱਥੇ ਕੋਈ ਨਸ਼ਾ ਹੀ ਨਹੀਂ ਕਰਦਾ ਉਹ ਵੀਮ ਨਹੀਂ ਗਾਉਂਦੇ ਉਹ ਇਹ ਵੀ ਇੱਕ ਤਰਕ ਹੈ ਕਿ ਜਿਹੜਾ ਸੈਂਟਰ ਹੈ ਜਾਂ ਜਿਹੜਾ ਜਿੱਦਾਂ ਯੂਨੀਅਨ ਆਫ ਸਟੇਟਸ ਇਹ ਬੋਲ ਸੀ ਕਿਸੇ ਟੈਪ ਤੇ ਦੇਖ ਇਸ ਤਰ੍ਹਾਂ ਦਾ ਰੁਝਾਨ ਹੋਵੇ ਤਾਂ ਜਿਹੜਾ ਇਹ 마ਰੂ ਨਸ਼ੇ ਤੋਂ ਬਚਤ ਵੀ ਹੋ ਸਕਦੀ ਹੈ। ਮਾਨ ਸਾਹਿਬ ਤੁਹਾਡੇ ਗਾਣੇ ਜਦੋਂ ਪਹਿਲਾਂ ਪਿਆਸ ਨਾਲ ਬੰਦਾ ਸੀ ਤੇ ਕਿਸੇ ਪਾਗਲ ਆ ਗਿਆ ਸੀ। ਉਦੋਂ ਵਾਰ ਉਹਨੇ ਵਿੱਚ ਤੁਸੀਂ ਤੁਹਾਨੂੰ ਝਿਲਵਾ ਗਿਆ ਮੇਰਾ ਪਿਆਣਾ ਗਾਣਾ ਪਿਆ ਕੱਲ ਮੱਕਲਣਾ। ਤੁਸੀਂ ਉਹ ਛੱਡਨਾ ਤੇ ਫੇਰ ਬੰਦਾ ਹੋ ਗਈ ਦੋਸਤ ਇਹਨਾਂ। ਬਾਕੀ ਕੋਈ ਨਹੀਂ। ਮੋਟਾ ਦੇ ਗਾਣੇ ਪਏ ਤਾਂ ਕੋਈ ਸੁਣਦੇ ਸੁਪਲੀਟ ਨਹੀਂ ਕਰਦੇ। ਆਪ ਇੱਕ ਛਾਲ ਨੂੰ ਬੰਦ ਕਰਾਇਆ ਮਾੜੀ ਬੇਇਨਤੀ ਕਰ। ਸ਼ਾਂਤ ਹੋ ਜਓ ਜੀ ਸ਼ਾਂਤ ਉਹਦਾ ਜਿਹੜਾ ਨਾ ਫੈਨ ਉਹਦੇ ਪੁਰਾਣੇ ਜਿਹੜੇ ਆ ਉਹ ਚਾਹੁੰਦੇ ਆ ਦੇਖੋ ਕੰਮ ਕਰਦਾ ਗਾਣਾ ਸੀ ਮੈਂ ਮੈਂ ਸਾਰੇ ਮਾਈਕ ਉੱਤੇ ਲਗਾਏ ਜਾਂਦਾ ਸਾਰੇ ਇੱਕ ਤਰ੍ਹਾਂ ਦਾ ਮੰਨਿਆ ਜਾਂਦਾ ਆਪਣੇ ਪੰਜਾਬ ਚ ਹੋਰ ਤਰ੍ਹਾਂ ਦਾ ਨਾ ਪਿਆ ਜਾਂਦਾ ਜਿਹੜਾ ਅੰਗਰੇਜ਼ੀ ਪੈਟਰਨ ਆ ਉਹਦੇ ਚ ਜਿੱਦਾਂ ਇੱਕ ਹਿਪ ਹੌਪ ਹੈ ਉਹ ਸਾਡੇ ਫੋਕ ਨਾਲ ਉਹਦਾ ਜਿਹੜਾ ਰਿਦਮ ਮਿਲਦਾ ਤੇ ਜਾਂ ਫਿਰ ਉਹਨਾਂ ਦਾ ਜਿਹੜਾ ਰੈਕਟਨ ਸੀ ਸਾਡੇ ਥੋੜੇ ਜਿਹਾ ਤੇਜ਼ ਬੀਟ ਵਾਲੇ ਜਿੱਦਾਂ ਪੁਰਾਣਾ ਗਾਣਾ ਸੀ ਆ ਗਿਆ ਬਨਜਾਰਾ ਚੜਾ ਲਾ ਭਾਬੋ ਚੂੜੀਆਂ ਹਨ ਉਹ ਹੈ ਸਾਰਾ ਕੁਝ ਸਿਮਿਲਰ ਹੈ ਪ੍ਰੋਬਲਮ ਕੀ ਹੁੰਦੀ ਹੈ ਜਿਹੜੇ ਵਾਈਜ਼ ਜਿਹੜੇ ਉਹ ਟਾਈਮ ਆ ਮੈਂ ਦੱਸ ਥੋੜੇ ਬਹੁਤ ਵੱਖਰੇ ਆ ਦੱਸ ਜਿਹੜੀ ਸਕੂਲ ਵਾਲੀ ਮੁਹੱਬਤ ਹੁੰਦੀ ਉਹ ਬੰਦਾ ਭੁੱਲਦਾ ਨਹੀਂ ਜਿਹੜਾ ਸੰਗੀਤ ਤੁਸੀਂ ਉਸ ਉਮਰ ਚ ਸੁਣ ਲਿਆ ਨਾ ਤੁਹਾਨੂੰ ਹਜ਼ਾਰ ਗੀਤ ਹੋਰ ਬਣਾ ਦੇ ਕੋਈ ਪਰ ਉਹ ਕੰਨ 'ਚ ਫਸ ਗਿਆ ਮੈਂ ਨਿੱਜੀ ਤੌਰ ਤੇ ਜਿਹੜੇ ਬਹੁਤ ਪੁਰਾਣੇ ਗਾਣੇ ਬੀਬਾ ਸੁਰਿੰਦਰ ਕੌਰ ਦੇ ਜਦੋਂ ਆਪਾਂ ਐਕਸਾਈ ਕਰਦੇ ਆ ਮੈਂ ਤਕਰੀਬਨ ਉਹ ਗਾਣੇ ਲਾ ਕੇ ਸੁਣਦਾ ਕਿਉਂਕਿ ਮੇਰੇ ਕੰਨ ਨੂੰ ਲੱਗੇ ਹੋਏ ਆ ਔਰ ਜਿਹੜਾ ਸਾਡੇ ਵਤਨ ਦਾ ਸੰਗੀਤ ਹੈ ਨਾ ਆ ਜਹਾਂ ਸਾਰੇ ਸਾਰੇ ਜਿੰਨੇ ਸਾਡੇ ਪੰਜਾਬੀ ਆ ਜਾਂ ਪੁਰਾਣੇ ਫਿਲਮਾਂ ਦੇ ਜਿਹੜਾ ਸਾਡੇ ਮੁਲਕ ਦਾ ਸੰਗੀਤ ਹੈ ਬਹੁਤ ਅੱਛਾ ਹੈ ਪਰ ਜਿਹੜਾ ਕਮਰਸ਼ੀਅਲ ਜੋ ਗੱਜਾ ਇਹਦੇ 'ਚ ਕਾਰਪੋਰੇਟ ਬਹੁਤ ਬਹੁਤ ਤੇਜ਼ ਆ ਉੱਥੋਂ ਤੋਂ ਬਹੁਤ ਇਹਨਾਂ ਤੋਂ ਥੋੜੀ ਜਿਹੀ ਵੀਡੀਓ ਤੇਜ਼ ਆ ਚਾਰ ਜੀਤਾ ਲੈ ਲਓ ਕੋਈ ਨਹੀਂ ਗਾਣਾ ਬਹੁਤ ਜਿਹੜੇ ਕਾਰਪੋਰੇਟ ਆ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਚੈਨਲ ਬਣਾਤੇ ਵੱਡੇ ਵੱਡੇ ਜਿੱਥੇ ਤੁਹਾਡਾ 뮤직 ਚੱਲਦਾ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਉਹ ਤੁਹਾਨੂੰ ਗਾਣੇ ਦੇ ਪੈਸੇ ਦਿੰਦੇ ਸੀ ਫਿਰ ਉਸ ਤੋਂ ਬਾਅਦ ਸੈਮਸੰਗ ਆ ਗਿਆ ਤੇ ਸੈਮਸੰਗ ਤੇ ਉਹ სპੋਰਟੀ ਪੁਆਇਰ ਆ ਹੋਰ ਬਾਕੀ ਫਾਰਮੈਟ ਆ ਗਏ ਉਹਨਾਂ ਨੂੰ ਲੱਗਿਆ ਕਿ ਇਹ ਤਾਂ ਸੰਗੀਤ ਦੀ ਜ਼ਿਆਦਾ ਕੀਮਤ ਦੇ ਰਿਹਾ ਹੈ ਮੈਨੂੰ ਯਾਦ ਆ ਜਦੋਂ ਆਪਾਂ ਨੇ ਤਲਾਸ਼ ਕੈਸਟ ਕਰੀ ਸੀ ਨਾ ਪੂੜੀਆਂ ਮਿਲਦੀਆਂ ਵੱਲੋਂ ਮੁਰਦੀ ਮੈਂ ਦੱਸਾਂ ਤਾਂ ਗੱਫਾ ਲੱਗਦੀ ਆ ਉਹ ਉਹ ਰੈਵਨਿਊ ਕਰਕੇ ਉਹਦੇ ਚ ਕਈ ਸੀ ਬਿਲ ਬੋਡ ਹਾਂ ਕਿਉਂਕਿ ਉਦੋਂ ਐਪਲ ਤੋਂ ਕਾਊਂਟ ਹੁੰਦੀ ਸੀ ਵੀ ਕਿੰਨੀ ਡਾਊਨਲੋਡਿੰਗ ਹੋਈ ਹੈ ਐਪਲ ਤੇ ਤਾਂ ਥੋੜਾ ਹੋਣ ਵੀ ਗਿਆ ਨਾ ਟੌਪ ਲਿੰਕ ਦਾ ਹਾਂ ਬਟ ਕੀ ਹੋ ਗਿਆ ਕਿ ਐਪਲ ਦੇ ਜਿਹੜੇ ਹੈਡ ਸੀ ਜਦੋਂ ਉਹ ਨਾ ਉਹ ਪੂਰੇ ਹੋਏ ਨਾ ਫਿਰ ਕੰਪਨੀ ਨੇ ਫਾਰਮੈਟ ਦੂਜੇ ਵਾਲਾ ਹੀ ਫੜ ਲਿਆ ਉਹਨਾਂ ਨੇ ਕਿਹਾ ਵੀ ਗਾਣੇ ਦੀ ਕੀਮਤ ਕੱਤੇ ਦੰਨੇ ਆਪਾਂ ਤੁਸੀਂ ਇਹਨਾਂ ਤੋਂ 10 ਰੁਪਏ ਦਾ 10 ਡਾਲਰ ਲੈ ਲਓ ਮਹੀਨੇ ਦੇ ਆ 20 ਡਾਲਰ ਤੇ ਸਾਰੇ ਗਾਣੇ ਸੁਣਾਓ ਹੁਣ ਜਦੋਂ ਇੱਕ ਮਹੀਨਾ ਤੁਸੀਂ 10 ਡਾਲਰ ਚ ਹਜ਼ਾਰਾਂ ਗਾਣੇ ਸੁਣ ਲੋਗੇ ਤੇ ਉਹਦਾ ਰੈਵਨਿਊ ਜਨਰੇਟਰ ਨਹੀਂ ਹੁੰਦਾ ਫਿਰ ਉਹਨਾਂ ਨੇ ਕੀ ਕੀਤਾ ਉਹਨਾਂ ਨੂੰ ਲੱਗਿਆ ਵੀ ਸਾਡਾ 뮤직 ਨਾ ਡੈਡ ਹੋ ਜਾਏ ਫਿਰ ਉਹਨਾਂ ਨੇ ਸਟ੍ਰੀਮਿੰਗ ਵਾਲੀ ਗੇਮ ਕਰ ਲਈ ਵੀ ਤੁਸੀਂ ਬੈਸ ਦੋ ਤੇ ਤੁਹਾਡੀ ਸਟ੍ਰੀਮ ਹੋਊਗੀ ਤੁਹਾਡੀ ਬਲੇ ਬਲੇ ਹੋ ਜੂਗੀ ਮਤਲਬ ਪੈਸਾ ਤਾਂ ਆਉਣਾ ਸੀ ਮਿਊਜ਼ਿਕ ਚ ਪੈਸਾ ਦੇਣ ਲੱਗੇ ਤਾਂ ਆਰਟਿਸਟ ਵੀ ਫਿਰ ਆਪਣੇ ਸ਼ੋਅ ਕਰਦੇ ਆ ਫਿਰ ਪੈਸੇ ਉਧਰ ਠੋਕੀ ਜਾਣਾ ਕਿਉਂਕਿ YouTube ਤੇ ਜਦ ਤੱਕ ਇਹ ਨਾ ਗਏ ਵੀ ਬਾਈ ਜੀ ਘਾਟ ਹੈ ਚੱਕਤਾ ਹੋ ਗਏ 20 ਮਿਲੀਅਨ ਹੈ ਨਾ ਉਹ ਉਹ ਚੀਜ਼ ਨੇ ਜਿਹੜਾ ਪੈਸਾ ਤੁਹਾਨੂੰ ਮਿਲਣਾ ਸੀ ਉਹ ਵਾਪਸ ਲੈ ਗਏ ਐਸੀ ਤਰ੍ਹਾਂ ਉਹਨਾਂ ਨੂੰ ਲੱਗਿਆ ਕਿ ਜਿਹੜਾ ਸੰਗੀਤ ਹੈ ਇਹ ਇੰਨੇ ਬੰਦੇ ਬਣਾਉਣੇ ਆ ਉਹ ਉਹ ਤੁਹਾਡਾ ਜਿਹੜਾ ਨਾ ਰੋਜ਼ਗਾਰ ਉਹਨਾਂ ਨੇ ਤੋੜ ਤਾ ਉਹਨਾਂ ਨੇ ਰੈਡੀਮੇਡ ਵੀਟਾ ਬਣਾ ਦਿੱਤਾ ਤੇ ਉਹਨਾਂ ਨੇ ਇੱਕ ਨਵਾਂ ਫਾਰਮੈਟ ਤੁਹਾਨੂੰ ਦਿੱਤਾ ਮੀਟਾ ਵੀ ਫ੍ਰੀ ਦੇ ਤੇ ਫ੍ਰੀ ਵੀ ਮਿਲ ਜਣੇ YouTube ਤੇ ਕਰੈਕ ਹੋ ਜਾਂਦੀਆਂ ਉਹਦੇ ਵਿੱਚ ਕੀ ਹੁੰਦਾ ਉਹਨਾਂ ਨੇ ਕਹਿੰਦਾ ਵੀ ਕੈਲਗੋਰਿਦਮ ਹੁੰਦਾ ਐਲਗੋਰਿਦਮ ਅਸਲ ਚ ਤਾਂ ਬੜਾ ਐਸੀ ਕਲੱਬ ਲਈ ਜਦੋਂ ਕੋਈ ਵਿਦੇਸ਼ਾਂ ਚ ਲੋਕ ਕਲੱਬਾਂ ਜਾਂਦੇ ਆ ਉਹ ਫਿਰ ਬਹੁਤ ਆਹ ਹਾਈ ਡੋਜ਼ ਖਾ ਕੇ ਨਾ ਫਿਰ ਉਹ ਉਹ ਫਿਰ ਝੂਮਦੇ ਆ 12-12 ਘਾਟੇ ਦੋ-ਦੋ ਦਿਨ ਲੱਗੇ ਰਹਿੰਦੇ ਉਹ ਉਸੇ ਤਰ੍ਹਾਂ ਦਾ ਲੂਪ ਉਹਰਾ ਨੇ ਵਾਕਿਆ ਨਹੀਂ ਬਣਾਤਾ ਬਟ ਜਿਹੜਾ ਹਰ ਖੇਤੇ ਦੀ ਕੁਵਰਾਸਤ ਹੁੰਦੀ ਹੈ ਤੁਸੀਂ ਕੁਛ ਚਿਰ ਲਈ ਭਟਕਦੇ ਹੋ ਮੰਨ ਲਓ ਕਿ ਤੁਸੀਂ ਸਾਰਾ ਮਹੀਨਾ ਪੈਂਟ ਕਮੀਜ਼ ਪਾਉਂਦੇ ਹੋ ਪਰ ਕਈ ਵਾਰੀ ਜਦੋਂ ਵਿਆਹ ਸ਼ਾਦੀ ਆਉਂਦੀ ਹੈ ਫਿਰ ਤੁਸੀਂ ਉਸ ਤਰ੍ਹਾਂ ਦੇ ਫਾਰਮਲ ਕੱਪੜੇ ਜਾਂ ਕੁਰਤੇ ਪਾ ਲੈਂਦੇ ਹੋ ਜਾਂ ਬੀਬੀਆਂ ਸੂਟ ਪਾ ਲੈਂਦੀਆਂ ਸੋ ਕਿਤੇ ਨਾ ਕਿਤੇ ਫਿਰ ਬੰਦਾ ਮੋੜਦਾ ਵਰਾਸਤ ਵਾਲੀ ਇਹ ਹੈ ਕਿ ਜਿਹੜਾ ਜਦੋਂ ਕੋਈ ਬਾਜ਼ਾਰ 'ਚ ਨਵੀਂ ਚੀਜ਼ ਆਉਂਦੀ ਹੈ ਉਹ ਇੱਕ ਵਾਰੀ ਬੂਮ ਹੁੰਦਾ ਬਟ ਹੁਣ ਦੁਬਾਰਾ ਫੇਰ ਉਹ ਡੈਡ ਹੋਣ ਲੱਗੇ ਕਿਉਂਕਿ ਸਪੋਟੀਫਾਈ ਦੇ ਪਿੱਛੇ ਜੇ ਇੱਕ ਬਹੁਤ ਵੱਡੀ ਮੀਟਿੰਗ ਹੋਈ ਸੀ ਅਮਰੀਕਾ ਉਹ ਨੌਸਟ ਜਾ ਰਹੇ ਆ ਵੱਡੇ ਵੱਡੇ ਆਰਟਿਸਟ ਉਹਨਾਂ ਛੱਡ ਰਹੇ ਆ ਆਲਟੀਮੇਟਲੀ ਜਿਹੜਾ ਸਾਡੇ ਇਥੋਂ ਦਾ ਸੰਗੀਤ ਆਦਾ ਜਿਹੜੇ ਸਾਡੇ ਤੋੜੇ ਆ ਜਿਹੜੇ ਸਾਡਾ ਪਰੇ ਦਾ ਮਾਈਕ੍ਰੋ ਵਾਲਾ ਹੈ ਇਹ ਜਿਹੜੇ ਸਾਡੇ ਰਵਾਇਤੀ ਸਾਜ਼ ਹੈ ਉਹਨਾਂ ਦਾ ਤੋੜ ਨਹੀਂ ਹੋਣਾ ਔਰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਤੱਕ ਇੰਗਲੈਂਡ ਚ ਢੋਲ ਨਾਲ ਬੇਸ ਮਿਕਸ ਕਰਿਆ ਤਾਂ ਉਹ ਬੱਲੇ ਬੱਲੇ ਰਹੀ ਹੈ ਉਹਨਾਂ ਦੀ ਅਗਲੀ ਜਨਰੇਸ਼ਨ ਆਪ ਦਾ ਵਿਰਸਾ ਛੱਡ ਗਈ ਤੇ ਹਿਪ ਹੌਪ ਤੇ ਹੋ ਗਈ ਉਦੋਂ ਉਦੋਂ ਬਾਅਦ ਬਹੁਤ ਰੇਅਰ ਆਰਟਿਸਟ ਨਿਕਲ ਗਏ ਪਿੱਛੇ ਬੜਾ ਮਾਰਕੀਟਿੰਗ ਆ ਗਿਆ ਕਿ YouTube ਤੇ 200 ਮਿੰਟ ਹੋ ਗਿਆ 300 ਮਿੰਟ ਹੋ ਗਿਆ ਪਰ ਫੇਰ ਹੁਣ ਮੋੜ ਉਹ 10 ਮਿਲੀਅਨ ਰੇਟ ਤੜੇ ਰਹਿ ਗਏ ਪਹਿਲਾਂ ਫੇਕ ਕਲਿਕਸ ਨਾ ਬਲਕ ਚ ਮਿਲਦੇ ਸੀ ਵੀ ਤੁਸੀਂ 5 10 ਲੱਖ ਦੋ ਤੇ 10 ਮਿਲੀਅਨ ਕਰਾ ਲੋ ਕੇਵਲ ਤਾਂ ਗਾਣਾ ਆਉਣ ਤੋਂ ਪਹਿਲਾਂ ਹੀ 10 ਮਿਲੀਅਨ ਖੁੱਲਦੀ ਸਾਰੇ ਹੋ ਜਾਂਦੇ ਸੀ ਫਿਰ ਉਹਨਾਂ ਨੇ ਇਹ ਬੰਦ ਕਰਤਾ ਹੁਣ ਉਹ ਐਡ ਲਾਉਂਦੇ ਆ ਐਡ ਨਾਲ ਖੁਸ਼ ਬੱਜ ਨਹੀਂ ਬਟ ਬੰਦਾ ਕਿੰਨੀ ਐਡ ਕਰਦਾ ਸਾਹਿਬ ਇੱਕ ਸਵਾਲ ਲਾਸਟ ਹੈ ਮੇਰਾ ਉਹਦੇ ਵੀ ਕੋਈ ਕਿਸੇ ਨੂੰ ਢੀਡ ਪੈਂਦੀ ਆ ਨਾ ਚਾਹੇ ਕਿਸਾਨਾਂ ਨੂੰ ਜਿੱਦਾਂ ਤੁਸੀਂ ਪਿੱਛੇ ਜੇ ਹੈਲਪ ਕੀਤੀ ਹਾਲਾਂਕਿ ਤੁਹਾਡੀ ਵੀਡੀਓ ਵਾਇਰਲ ਨਹੀਂ ਹੁੰਦੀ ਆ ਕਿਸੇ ਨਾ ਕਿਸੇ ਤਰੀਕੇ ਵੀਡੀਓ ਸਾਹਮਣੇ ਆਈ ਜਾਂਦੀ ਆ ਇੰਨਾ ਤੁਸੀਂ ਬਹੁਤ ਗੋਪਨੀਯਾਨ ਕਰਦੇ ਰਹੇ ਤੇ ਹੁਣ ਵੀ ਤੁਸੀਂ ਪੋਸਟ ਪਾਈ ਸੀ ਇੰਸਟਾਗ੍ਰam ਤੇ ਵੀ ਸਰਹੱਦੀ ਪਿੰਡ ਵਾਲੇ ਮੇਰੇ ਕੋਲ ਆ ਕੇ ਉੱਥੇ ਰਹਿ ਸਕਦੇ ਉਹਨਾਂ ਦੇ ਹਿੱਦਾਂ ਦੇ ਭਵੰਨ ਦਾ ਜਿੱਥੇ ਆਜੋ ਆਜੋ ਕੋਈ ਨੀ ਕੋਲਾ ਲੰਗਰਾ ਚਾਰ ਢੋਲ ਭਰੇ ਰੱਖਿਆ ਕੜਕ ਦੇ ਕੋਈ ਨਹੀਂ ਅਸੀਂ ਹਰ ਸਾਲ ਵੈਸੇ ਚਲੋ ਆਪਾਂ ਪਿੰਡ ਵਾਲੇ ਆਪਦਾ ਦਾਣਾ ਪੱਕਾ ਸਾਡੇ ਬਜ਼ੁਰਗਾਂ ਨੇ ਸਾਨੂੰ ਸਿਖਾਇਆ ਵੀ ਨਾਪ ਇਹ ਤਾਂ ਜਿਹੜੇ ਚਲੋ ਜਿਹੜੇ ਸ਼ਹਿਰਾਂ ਚ ਰਹਿੰਦੇ ਆ ਉਹਨਾਂ ਲਈ ਪੋਸੀਬਲ ਨਹੀਂ ਹੁੰਦਾ ਕਿਉਂਕਿ ਜਗ੍ਹਾ ਉਨੀ ਹੁੰਦੀ ਐ ਉਹਨਾਂ ਨੂੰ ਤੁਸੀਂ ਫੂਡ ਲਿਆਉਣਾ ਐ ਪੈਕੇਟ ਫੂਡ ਦਾ ਰਵਾਜ ਚੱਲ ਪਿਆ ਪਰ ਮੈਂ ਨਿੱਜੀ ਤੌਰ ਤੇ ਪੈਕੇਟ ਫੂਡ ਦਾ ਹੈ ਨਹੀਂ ਸ਼ਕੀਨ ਅਸੀਂ ਤਾਂ ਆਪਣੇ ਘਰ ਵਾਲੇ ਰੋ ਫੂਡ ਦੇ ਠੀਕ ਹੈ ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ ਥੈਂਕ ਯੂ